ਆਪਣੇ ਸਾਡੇ 'ਚ ਆਪਣੇ ਸੋਗ ਦੀ ਨਹੀਂ ਹੈ ਕੋਈ ਵੀ ਇਹੋ ਜਿਹੀ। ਹੁਣ ਸ਼ਹੀਦੀ ਜਦੋਂ ਜੋੜ ਮੇਲੇ ਹੁੰਦੇ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਹੁੰਦੇ, ਫਤਿਹਗੜ੍ਹ ਸਾਹਿਬ ਵੱਡੇ ਜੋੜ ਮੇਲੇ ਹੁੰਦੇ ਨੇ ਜਿਹੜੇ ਚਮਕੌਰ ਸਾਹਿਬ ਵਿਖੇ, ਤੇ ਉਦੋਂ ਸ਼ਹੀਦੀ ਜਿਹੜੇ ਹੈ ਆਪਣੇ ਜੋੜ ਮੇਲੇ ਹੁੰਦੇ ਨੇ ਤੇ ਉਦੋਂ ਸਾਰੀਆਂ ਲਾਈਟਾਂ ਉਦੋਂ ਨਹੀਂ ਲੱਗਦੀਆਂ, ਉਹਦੇ ਤੋਂ ਜ਼ਿਆਦਾ ਤਾਂ ਨਹੀਂ ਨਾ ਹੁੰਦਾ। ਉਹ ਉੱਥੇ ਵੀ ਤਾਂ ਸਾਰੇ ਲੱਗਦੀਆਂ ਹੀ ਹੈ, ਪਰ ਫਿਰ ਵੀ ਜੇ ਕੋਈ ਲੱਗਦਾ ਹੈ ਤੇ ਫਿਰ ਉਹ ਅਕਾਲ ਤਖਤ ਸਾਹਿਬ ਤੋਂ ਆਪਣੇ ਉਹ ਕੋਈ ਕਰ ਸਕਦੇ ਨੇ, ਆਪਣੇ ਉਹਦੇ ਮੁਤਾਬਕ ਚੱਲ ਪਾਂਗੇ, ਪਰ ਇਹੋ ਜਿਹੀ ਕੋਈ ਮਨਾਹੀ ਨਹੀਂ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਨੇ ਕਿਹਾ ਹੈ ਕਿ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮ 23 ਤੋਂ 25 ਨਵੰਬਰ ਤੱਕ ਗੁਰਮਤਿ ਮਰਿਆਦਾ ਅਨੁਸਾਰ ਗੁਰੂ ਕਾ ਬਾਗ ਛਾਵਣੀ ਬੁੱਢਾ ਦਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਣਗੇ। 23 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ 25 ਨਵੰਬਰ ਨੂੰ ਪਾਏ ਜਾਣਗੇ। 23 ਨਵੰਬਰ ਨੂੰ ਕਿਸੇ ਛਾਵਣੀ ਵਿੱਚ ਸਰਬ ਧਰਮ ਸੰਮੇਲਨ ਹੋਵੇਗਾ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਸਾਰੇ ਧਰਮਾਂ ਦੀਆਂ ਪ੍ਰਮੁੱਖ ਸ਼ਖਸੀਅਤਾਂ ਸ਼ਾਮਲ ਹੋਣਗੀਆਂ। ਅੱਜ ਗੁਰੂ ਕਾ ਬਾਗ ਛਾਵਣੀ ਬੁੱਢਾ ਦਲ ਵਿਖੇ ਸੈਰ ਸਪਾਟਾ ਵਿਭਾਗ ਪੰਜਾਬ ਦੇ ਸਲਾਹਕਾਰ ਸ਼੍ਰੀ ਦੀਪਕ ਬਾਲੀ ਅਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਹੋਈ ਇੱਕ ਵਿਸ਼ੇਸ਼ ਬੈਠਕ ਉਪਰੰਤ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਨੇ ਕਿਹਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਦੇ ਨਾਲ ਨਾਲ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਦੇ ਸਾਹਿਬੇ ਕਮਾਲ ਦਾ ਗੁਰਤਾ ਗੱਦੀ ਦਿਹਾੜੇ ਦੀ ਸ਼ਤਾਬਦੀ ਵੀ ਮਨਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਗੁਰੂ ਕਾ ਬਾਗ ਛਾਵਣੀ ਬੁੱਢਾ ਦਲ ਵਿਖੇ ਰਹਿਤ ਮਰਿਆਦਾ ਅਨੁਸਾਰ ਸਾਰੇ ਧਾਰਮਿਕ ਸਮਾਗਮ ਆਯੋਜਿਤ ਕੀਤੇ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ 24 ਨਵੰਬਰ ਨੂੰ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਸ਼ੀਸ਼ ਭੇਂਟ ਯਾਤਰਾ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਰੰਭ ਹੋਵੇਗੀ, ਜੋ ਪੜਾਅ ਦਰ ਪੜਾਅ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਵੇਗੀ। ਸੈਰ ਸਪਾਟਾ ਵਿਭਾਗ ਪੰਜਾਬ ਦੇ ਸਲਾਹਕਾਰ ਸ਼੍ਰੀ ਦੀਪਕ ਬਾਲੀ ਨੇ ਸਮੁੱਚੇ ਸਮਾਗਮਾਂ ਦੀ ਰੂਪਰੇਖਾ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰੂ ਕਾ ਬਾਗ ਛਾਵਣੀ ਬੁੱਢਾ ਦਲ ਵਿਖੇ 23 ਨਵੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੀ ਸੰਪੂਰਨਤਾ 25 ਨਵੰਬਰ ਨੂੰ ਹੋਵੇਗੀ।
ਸਾਹਿਬ ਦੇ ਵਿੱਚ ਨਹੀਂ ਸਰਕਾਰ ਨੂੰ ਕਰਨ ਇਸ ਬਾਰੇ ਕੁਝ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ
ਕਿੱਥੇ ਉਹ ਉਹਨਾਂ ਦਾ ਕੰਮ ਹੈ। ਦੇਖੋ, ਸਾਡੇ ਕੋਲੇ ਤੇ ਇੱਥੇ ਪੰਡਾਲ ਲੱਗਣਾ ਹੈ ਨਾ, ਤੇ ਉਹ ਉਹਨਾਂ ਦਾ ਪ੍ਰਬੰਧ ਹੈ, ਇੱਥੇ ਸਾਡਾ ਪ੍ਰਬੰਧ ਹੈ। ਉਹ ਉਹਨਾਂ ਨੇ ਦੇਖਣਾ, ਇੱਥੇ ਅਸੀਂ ਆਪਣੇ ਦੇਖਣਾ।
ਨਿਹੰਗ ਸਿੰਘ ਜਥੇਬੰਦੀਆਂ ਜਿਸ ਤਰ੍ਹਾਂ ਹੋਲਾ ਮਹੱਲਾ ਮੌਕੇ ਮਹੱਲਾ ਨਿਕਾਲਦੀਆਂ ਨੇ ਜਾਂ ਅਲੱਗ-ਅਲੱਗ ਚਮਕੌਰ ਸਾਹਿਬ, ਮੁਕਤਸਰ ਸਾਹਿਬ ਮਹੱਲਾ ਨਿਕਾਲਦੀ, ਕੋਈ ਅਜਿਹੀ ਵੀ ਸੰਭਾਵਨਾ ਹੈ?
ਜੀ। ਹਾਂਜੀ, ਸੰਭਾਵਨਾ ਕਿਉਂ, ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਭ ਦੇ ਸਾਂਝੇ ਨੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਦਿੱਲੀ ਦੇ ਸੀਸਗੰਜ ਸਾਹਿਬ ਵਿਖੇ ਜਿਹੜੀ ਉਹਨਾਂ ਨੇ ਸ਼ਹੀਦੀ ਦਿੱਤੀ ਤੇ ਉਹਨਾਂ ਦੀ ਸ਼ਹੀਦੀ ਦੇ ਨੂੰ ਸਮਰਪਿਤ ਸਾਰੇ ਨਿਹੰਗ ਸਿੰਘ ਕੀ ਸਾਰਾ ਖਾਲਸਾ ਪੰਥ, ਉਹਦੇ ਵਿੱਚ ਸਾਰੇ ਆਪਣੇ ਧਰਮਾਂ ਦੇ ਲੋਕ ਜਿਹੜੇ ਆ ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਸਾਰੇ ਧਰਮਾਂ ਦੇ ਲੋਕ ਆ ਕੇ ਸ਼ਮੂਲੀਅਤ ਕਰਨਗੇ ਉਹਦੇ ਵਿੱਚ, ਸਾਰਿਆਂ ਨੂੰ ਖੁੱਲ੍ਹਾ ਸੱਦਾ। ਤੇ ਨਾਲ ਹੀ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਪੰਜਾਬ ਸਰਕਾਰ ਨੇ ਜਿਹੜਾ ਇਹ ਆਪਣੇ ਇਹਨਾਂ ਨੇ ਰੱਖਿਆ ਵੀ 24 ਤਰੀਕ ਨੂੰ, 23 ਤਰੀਕ ਨੂੰ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਇੱਥੇ ਬੁੱਢਾ ਦਲ ਵੱਲੋਂ ਆਰੰਭ ਹੋਣੇ ਨੇ ਤੇ ਉਹਦੇ 'ਚ ਨਮਸਕਾਰ ਕਰਨ ਵਾਸਤੇ ਕੋਈ ਵੀ ਆ ਸਕਦਾ। ਤੇ ਨਾਲ ਜਿਹੜਾ 24 ਤਰੀਕ ਨੂੰ ਜਿਹੜਾ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਉਹਦੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਕਰਨਾ, ਨਿਹੰਗ ਸਿੰਘ ਫੌਜਾਂ ਨੇ ਹੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਉਹਦੇ 'ਚ ਆਪਣੇ ਪੰਜਾਬ ਸਰਕਾਰ ਨੇ ਵੀ ਸ਼ਮੂਲੀਅਤ ਕਰਨੀ ਹੈ ਤੇ ਨਿਹੰਗ ਸਿੰਘ ਫੌਜਾਂ ਜਿਹੜਾ 24 ਤਰੀਕ ਨੂੰ ਵੀ ਇੱਕ ਨਗਰ ਕੀਰਤਨ ਹੈ ਤੇ ਉਹ ਜਿਹੜਾ ਕੀਰਤਪੁਰ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਇਹਨਾਂ ਨੇ ਆਪਣੇ ਜਿਹੜਾ ਲੈ ਕੇ ਉੱਥੇ ਆਉਣਾ, ਨਮਸਕਾਰ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਉਵੇਂ ਹੀ ਜਿਵੇਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਜਿਹੜਾ 29 ਤਰੀਕ ਨੂੰ ਆਪਣੇ ਕਿਹਾ ਸੀ ਵੀ ਬਾਬਾ ਜੀ ਆਪਾਂ, ਪਰ ਜਿਹੜਾ ਸਾਡਾ ਵੀ ਇੱਕ ਨਿਰੋਲ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਤੇ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਕੀਰਤਪੁਰ ਸਾਹਿਬ ਤੋਂ 29 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਲੈ ਕੇ ਜਿਹੜਾ ਸੀਸਗੰਜ ਸਾਹਿਬ ਤੱਕ ਉੱਥੇ ਆਉਣਾ, ਉਹ ਅਸੀਂ ਪਹਿਲਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ ਉਹਦਾ ਜਿਹੜਾ ਆਪਣੇ ਐਲਾਨ ਕੀਤਾ ਹੋਇਆ ਤੇ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਸਾਂਝੇ ਤੌਰ ਤੇ ਹੀ ਸਾਰਾ ਉਹ ਪ੍ਰੋਗਰਾਮ ਉਲੀਕਿਆ ਹੋਇਆ।
ਤੁਸੀਂ ਵੈਸੇ ਤਾਂ ਕਿਹਾ ਵੀ ਕੋਈ ਇਹੋ ਜਿਹਾ ਕੁਐਸਚਨ ਨਹੀਂ ਪੁੱਛਣਾ, ਲੇਕਿਨ ਬਣਾਇਆ ਜਾ ਰਿਹਾ ਹੈ। ਇਸ ਦੇ ਲਈ ਅੱਜ ਜਿਹੜੀ ਮੀਟਿੰਗ ਹੈ ਕਿਸ ਮਕਸਦ ਦੇ ਨਾਲ ਕੀਤੀ ਗਈ ਹੈ ਬਾਲੀ ਸਾਹਿਬ ਨਾਲ ਜਾਂ ਸਰਕਾਰ ਨਾਲ ਅਸੀਂ ਕਹਿ ਸਕਦੇ ਹਾਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਤੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਆਪਣਾ ਬਲੀਦਾਨ ਦਿੱਤਾ, ਉਹਨਾਂ ਨੇ ਦਿੱਲੀ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਸ਼ਹੀਦੀ ਜਿਹੜੀ ਹੈ ਉਹਨਾਂ ਦੀ ਵੀ ਨਾਲ ਸ਼ਹੀਦੀ ਹੋਈ। ਤੇ ਜਿੱਥੇ ਆਪਾਂ ਇਕੱਲੇ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਸਾਰੇ ਸੂਬਿਆਂ ਦੇ ਵਿੱਚ ਉੱਥੋਂ ਦੀਆਂ ਤਕਰੀਬਨ ਜਿੱਥੇ ਜਿੱਥੇ ਬਹੁਤ ਗਿਣਤੀ ਦੇ ਵਿੱਚ ਸਾਡੇ ਸਿੱਖ ਬੈਠੇ ਹੋਏ ਨੇ ਤੇ ਜਿੱਥੇ ਘੱਟ ਵੀ ਨੇ ਉੱਥੋਂ ਦੇ ਵੀ ਤਕਰੀਬਨ ਜਿਹੜੇ ਆ ਸਾਰੇ ਸੀਐਮ ਤੇ ਆਪਣੇ ਆਪਣੇ ਰਾਜਾਂ ਦੇ ਉਹ ਕਰ ਰਹੇ ਨੇ, ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ। ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਬਹੁਤ ਹੀ ਸਤਿਕਾਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਉੱਥੇ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਸਿੱਖੀ ਦਾ ਜਿਹੜਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦਾ 350 ਸਾਲਾ ਗੁਰਤਾ ਗੱਦੀ ਸ਼ਤਾਬਦੀ ਵੀ ਆਪਾਂ ਮਨਾ ਰਹੇ ਹਾਂ। ਤੇ ਜਿੱਥੇ ਅੱਜ ਜਿਹੜੀ ਹੈ ਆਹ ਜਿਹੜਾ ਆਪਣੇ ਪ੍ਰੋਗਰਾਮ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੇ ਜਗ੍ਹਾ ਦਾ ਜਿਹੜਾ ਸੀ ਉਹ ਮੰਗ ਕੀਤੀ ਸੀ ਤੇ ਉਹ ਜਗ੍ਹਾ ਜਿਹੜੀ ਹੈ ਇੱਥੇ ਆਪਣੇ ਗੁਰੂ ਕਾ ਬਾਗ ਛਾਉਣੀ ਬੁੱਢਾ ਦਲ 'ਚ ਤੇ ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਹੈ। ਇਹ ਜਗ੍ਹਾ ਇਹਨਾਂ ਨੂੰ ਜਿਹੜੀ ਹੈ ਪੰਡਾਲ ਵਾਸਤੇ, ਧਾਰਮਿਕ ਪ੍ਰੋਗਰਾਮਾਂ ਵਾਸਤੇ ਜਿਹੜੀ ਉਹ ਉਹਨੇ ਦਿਨ ਵਾਸਤੇ ਇਹ ਆਪਣੇ ਇੱਥੇ ਸਟੇਜ ਲਾਉਣਗੇ। ਤੇ ਨਾਲ ਹੀ ਜੇ ਉਹ ਵੀ ਸਾਡੀ ਧਾਰਮਿਕ ਰਹੁ ਰੀਤ ਹੈ, ਰਵਾਇਤ ਜਿਹੜੀ ਧਾਰਮਿਕ, ਉਹਦੇ ਮੁਤਾਬਕ ਹੀ ਸਾਰੇ ਜਿਹੜੇ ਹੈ ਇਹਨਾਂ ਨੂੰ ਸਾਰਾ ਦੱਸਿਆ ਵੀ ਇਹ ਪ੍ਰੋਗਰਾਮ ਧਾਰਮਿਕ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰੇ ਕਰਨੇ ਨੇ।
ਬਾਬਾ ਜੀ, ਅੱਜ ਇਹ ਆਇਆ ਵੀ ਨੂੰ ਸਮਰਪਿਤ ਸ਼ਹੀਦੀ ਸਮਾਗਮ ਮਨਾ ਰਹੇ ਹਾਂ 350 ਸਾਲਾ।
ਜੀ
ਉਸ ਦਿਨ ਨੂੰ ਯਾਦ ਕਰੋ, 9 ਸਾਲ ਦੇ ਗੋਬਿੰਦ ਰਾਏ ਦੀ ਗੋਦ ਦੇ ਵਿੱਚ ਆਪਣੀ ਸ਼ਹਾਦਤ ਸ਼ੁਦਾ ਸੀਸ ਜਿਹੜਾ ਹੈ ਉਹ ਪਿਤਾ ਦਾ ਪਿਆ ਹੋਇਆ ਹੈ, ਨਾਲ ਮਾਤਾ ਗੁਜਰੀ ਜੀ ਬੈਠੇ ਹੋਏ ਹੈ।
ਜੀ ਜੀ ਜੀ।
ਕੀ ਲੜੀਆਂ ਲਾਣੀਆਂ, ਲੜੀਆਂ ਨਾਲ ਸਜਾਣਾ ਅਨੰਦਪੁਰ ਨੂੰ ਜਾਇਜ਼ ਹੈ?
ਦੇਖੋ, ਆਪਣੇ ਸਾਡੇ 'ਚ ਆਪਣੇ ਸੋਗ ਦੀ ਨਹੀਂ ਹੈ ਕੋਈ ਵੀ ਇਹੋ ਜਿਹੀ। ਹੁਣ ਸ਼ਹੀਦੀ ਜਦੋਂ ਜੋੜ ਮੇਲੇ ਹੁੰਦੇ ਨੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਹੁੰਦੇ, ਫਤਿਹਗੜ੍ਹ ਸਾਹਿਬ ਵੱਡੇ ਜੋੜ ਮੇਲੇ ਹੁੰਦੇ ਨੇ ਜਿਹੜੇ ਚਮਕੌਰ ਸਾਹਿਬ ਵਿਖੇ, ਤੇ ਉਦੋਂ ਸ਼ਹੀਦੀ ਜਿਹੜੇ ਹੈ ਆਪਣੇ ਜੋੜ ਮੇਲੇ ਹੁੰਦੇ ਨੇ ਤੇ ਉਦੋਂ ਸਾਰੀਆਂ ਲਾਈਟਾਂ ਉਦੋਂ ਨਹੀਂ ਲੱਗਦੀਆਂ, ਉਹਦੇ ਤੋਂ ਜ਼ਿਆਦਾ ਤਾਂ ਨਹੀਂ ਨਾ ਹੁੰਦਾ। ਉਹ ਉੱਥੇ ਵੀ ਤਾਂ ਸਾਰੇ ਲੱਗਦੀਆਂ ਹੀ ਹੈ, ਪਰ ਫਿਰ ਵੀ ਜੇ ਕੋਈ ਲੱਗਦਾ ਹੈ ਤੇ ਫਿਰ ਉਹ ਅਕਾਲ ਤਖਤ ਸਾਹਿਬ ਤੋਂ ਆਪਣੇ ਉਹ ਕੋਈ ਕਰ ਸਕਦੇ ਨੇ, ਆਪਣੇ ਉਹਦੇ ਮੁਤਾਬਕ ਚੱਲ ਪਾਂਗੇ, ਪਰ ਇਹੋ ਜਿਹੀ ਕੋਈ ਮਨਾਹੀ ਨਹੀਂ।
ਬਾਲੀ ਸਾਹਿਬ, ਸਰਕਾਰ ਵੱਲੋਂ ਕੀਤੇ ਜਾਣ ਵਾਲੇ ਮੁੱਖ ਜਿਹੜੇ ਫੰਕਸ਼ਨ ਇਸ ਸਟੇਜ ਦੇ ਉੱਤੇ, ਜਿੱਥੇ ਤੁਸੀਂ ਸਟੇਜ ਲਗਾਉਣ ਜਾ ਰਹੇ ਹੋ, ਕਿਹੜੇ ਕਿਹੜੇ ਹੋ ਸਕਦੇ?
ਇਹਦੇ 'ਚ 23 ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ 11 ਵਜੇ ਸਰਬ ਧਰਮ ਸੰਮੇਲਨ ਹੈ, ਜਿਹਦੇ 'ਚ ਭਾਰਤ ਨਹੀਂ ਬਲਕਿ ਜਿੰਨੇ ਵੀ ਦੁਨੀਆ ਦੇ ਧਰਮ ਪ੍ਰੋਮੀਨੈਂਟ, ਜਿਨ੍ਹਾਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਉਹ ਆਪਣੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਉਹ ਮਨੁੱਖਤਾ ਲਈ ਆ, ਉਹ ਦੂਜੇ ਧਰਮ ਲਈ ਆ। ਇਸ ਕਰਕੇ ਸਮੁੱਚੇ ਜਿਹੜੇ ਦੁਨੀਆ ਦੇ ਧਰਮ ਆ ਉਹਨਾਂ ਦੇ ਨੁਮਾਇੰਦੇ ਆ ਕੇ ਗੁਰੂ ਸਾਹਿਬ ਪ੍ਰਤੀ ਆਪਣਾ ਸਤਿਕਾਰ ਭੇਟ ਕਰਨਗੇ। ਔਰ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਜਗ੍ਹਾ ਤੇ ਕੀਰਤਨ ਦਰਬਾਰ ਹੋਏਗਾ 6 ਵਜੇ ਤੋਂ ਲੈ ਕੇ 11 ਵਜੇ ਤੱਕ। ਫਿਰ ਅਗਲੇ ਦਿਨ ਸਵੇਰੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਬਾਬਾ ਜੀ ਹੋਰਾਂ ਦੀ ਨੁਮਾਇੰਦਗੀ 'ਚ ਸਮੁੱਚੀ ਜਿਹੜੀ ਕੌਮ ਹੈ ਉੱਥੋਂ ਗੁਰਦੁਆਰਾ ਸਾਹਿਬ ਤੋਂ, ਦੀਵਾਨਗੜ੍ਹ ਤੋਂ ਕੀਰਤਨ, ਨਗਰ ਕੀਰਤਨ ਲੈ ਕੇ ਆਵਾਂਗੇ ਜੀ, ਸੀਸ ਭੇਟ ਨਗਰ ਕੀਰਤਨ। ਉਹ ਫਿਰ ਸਿੱਧਾ ਗੁਰਦੁਆਰਾ ਸੀਸਗੰਜ ਸਾਹਿਬ ਨਤਮਸਤਕ ਹੋਏਗਾ।
ਔਰ ਉਸ ਤੋਂ ਬਾਅਦ ਦੁਪਹਿਰੇ 11 ਤੋਂ 2 ਵਜੇ ਤੱਕ ਇੱਥੇ ਇਸੇ ਹੀ ਪੰਡਾਲ 'ਚ ਢਾਡੀ ਕਵੀਸ਼ਰ ਆਉਣਗੇ। ਔਰ ਉਸ ਤੋਂ ਬਾਅਦ 3 ਵਜੇ ਤੋਂ ਲੈ ਕੇ 5 ਵਜੇ ਤੱਕ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਮੌਕੇ ਤੇ ਨਿਹੰਗ ਸਿੰਘ ਜਿਹੜੇ ਉਹਨਾਂ ਦੀ ਤਲਵਾਰਬਾਜ਼ੀ, ਘੋੜਸਵਾਰੀ, ਗੱਤਕਾ, ਉਹਦੇ ਜਿਹੜੀ ਪ੍ਰਦਰਸ਼ਨ ਹੈ ਉਹ ਚਰਨ ਗੰਗਾ ਸਟੇਡੀਅਮ 'ਚ ਕਰਨ। ਔਰ ਉਸ ਤੋਂ ਬਾਅਦ ਸ਼ਾਮੀ 6 ਵਜੇ ਤੋਂ 11 ਵਜੇ ਤੱਕ ਫਿਰ ਕੀਰਤਨ ਦਰਬਾਰ ਹੋਏਗਾ। ਔਰ ਨਾਲ ਦੀ ਨਾਲ ਇਸ ਧਰਤੀ ਤੇ ਪੰਜਾਬ 'ਚ ਇਨਫੈਕਟ ਪਹਿਲੀ ਵਾਰੀ 500 ਡਰੋਨ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਦੇ ਵੱਖ-ਵੱਖ ਚਿੱਤਰ ਜਿਹੜੇ ਆ ਉਹ ਪੇਸ਼ ਕਰਨਗੇ। ਔਰ ਫਿਰ 25 ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਹੋਏਗਾ ਜੀ। ਉਸ ਤੋਂ ਬਾਅਦ ਜਿਹੜੀ ਕੀਰਤਨ ਹੋਏਗਾ, ਆਤਮ ਰਸ ਕੀਰਤਨ ਹੋਏਗਾ। ਔਰ ਉਸ ਤੋਂ ਬਾਅਦ ਜਵੱਦੀ ਕਲਾਂ ਤੋਂ 35 ਬੱਚੇ ਜਿਹੜੇ ਇਕੱਠੇ ਬਹਿ ਕੇ ਗੁਰਬਾਣੀ ਗਾਇਨ ਕਰਨਗੇ। ਔਰ ਉਸ ਤੋਂ ਬਾਅਦ ਜਿਹੜੀ ਆ ਸਰਬੱਤ ਦੇ ਭਲੇ ਦੀ ਇਕੱਤਰਤਾ ਹੋਏਗੀ, ਜਿੱਥੇ ਸਮੂਹ ਜਿਹੜੇ ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ, ਸਮਾਜਿਕ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਆ ਉਹ ਮੰਚ ਤੇ ਸੁਸ਼ੋਭਿਤ ਹੋਣਗੀਆਂ।
ਬਾਲੀ ਸਾਹਿਬ, ਬਹੁਤ ਸਾਰੇ ਸੱਦਾ
ਮਿਨਿਸਟਰ ਦੇ ਆਫਿਸ ਤੋਂ ਸਾਨੂੰ ਸੰਪਰਕ ਆ ਗਿਆ, ਉਹ ਆਪਣਾ ਪ੍ਰੋਗਰਾਮ ਬਣਾ ਰਹੇ ਆ, ਤਾਂ ਉਹਨਾਂ ਦੀ ਅਸ਼ੋਰੈਂਸ ਹੈ ਕਿ ਯੈਸ we will come, ਤੇ ਉਹ ਡੇਟ ਸਾਨੂੰ ਦੱਸ ਦੇਣਗੇ ਕਿ 23, 24, 25 ਤੋਂ ਕਿਸ ਦਿਨ ਉਹ ਆ ਰਹੇ।
ਜਿਹੜੇ ਡਰੋਨ ਦੀ ਗੱਲ ਕੀਤੀ ਸਰ, ਕਿਹੜੀ ਤਰੀਕ ਨੂੰ ਹੋਵੇ, ਕਿਹੜੀ ਜਗ੍ਹਾ ਹੋਣਗੇ?
ਇਹ ਵੈਸੇ ਤਾਂ ਅਸੀਂ 23, 24, 25 ਤਿੰਨੇ ਦਿਨ ਡਰੋਨ ਰੱਖ ਦਿੱਤਾ। ਇਨਫੈਕਟ ਹੁਣ ਤਾਂ ਅਸੀਂ ਉੱਥੇ ਜਿਹੜਾ ਸਾਡਾ ਵਿਰਾਸਤ ਖਾਲਸਾ, ਅਸੀਂ ਹੁਣ ਤਾਂ ਇਹ ਕੋਸ਼ਿਸ਼ ਕਰ ਰਹੇ ਹਾਂ ਬਾਬਾ ਜੀ ਕਿ 29 ਤੱਕ ਹੀ ਇਹਨੂੰ ਕਰ ਦੇਈਏ ਕਿ ਲੋਕ ਇੱਥੇ ਹੋਣਗੇ, ਪਬਲਿਕ ਹੋਏਗੀ, ਲੋਕ ਸੰਗਤ ਨੇ ਆਉਣਾ ਆ।
ਠੀਕ ਹੈ।
ਇਹ ਨਹੀਂ ਵੀ ਸਾਡੇ ਸਮਾਗਮ ਮੁੱਕ ਗਏ ਤੇ ਡਰੋਨ ਸ਼ੋਅ ਖਤਮ ਹੋ ਜਾਏਗਾ, ਕਿ ਜਿੰਨੇ ਵੀ ਇਹ ਸਮਾਗਮ ਆ, ਜਿੰਨੇ ਵੀ ਡਰੋਨ ਸ਼ੋਅ, ਸਾਰੇ ਚੱਲਦੇ ਰਹਿਣਗੇ। ਔਰ ਟੈਂਟ ਸਿਟੀ ਵੀ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ 19 ਤਰੀਕ ਤੋਂ ਚਾਲੂ ਹੋ ਜਾਏਗਾ, ਲੱਗਣਾ ਸ਼ੁਰੂ ਹੋ ਗਿਆ, ਉਹ ਵੀ ਪਹਿਲਾਂ ਹੀ ਸੋਚਿਆ ਸੀ ਕਿ 25 ਤੱਕ ਉਹਨੂੰ, 26 ਤੱਕ, 27 ਤੱਕ ਲਾਈਏ, ਲੇਕਿਨ ਫਿਰ ਅਸੀਂ ਸੋਚਿਆ ਵੀ ਜਦ ਤੱਕ ਸੰਗਤ ਆ, 29 ਦਾ ਸਮਾਗਮ ਹੈਗਾ ਜੀ, ਜਿਵੇਂ ਤੁਸੀਂ ਦੱਸਿਆ ਕਿ 29 ਤੋਂ ਬਾਅਦ 30 ਤੱਕ ਉਹ ਜਿਹੜਾ ਟੈਂਟ ਸਿਟੀ ਉਹ ਵੀ ਚੱਲਦਾ ਰਹੇਗਾ, ਕਿ ਸੰਗਤ ਜਿਹੜੀ ਆ ਉਹ ਸਾਡੀ ਨਹੀਂ ਹੈ, ਉਹ ਕੌਮ ਦੀ ਸੰਗਤ ਆ, ਉਹ ਪੰਜਾਬ ਦੀ ਸੰਗਤ ਆ, ਗੁਰੂ ਸਾਹਿਬ ਦੀ ਸੰਗਤ ਆ। ਤੋ ਸੰਗਤ ਉਹਦੇ 'ਚ ਜਿਹੜੀ ਮਰਜ਼ੀ ਸੰਗਤ ਆਵੇ, ਜਿਸ ਮਰਜ਼ੀ ਸਮਾਗਮ 'ਚ ਆਵੇ, ਉੱਥੇ ਠਹਿਰਨ ਦਾ ਉਹਨਾਂ ਲਈ ਨਿਸ਼ੁਲਕ ਜਿਹੜਾ ਆ ਪ੍ਰਬੰਧ ਕੀਤਾ ਜਾਏ।